ਆਪਾਂ ਅਲਡੀ ਕੋ ਚੌਂਕੀ ਦੇ ਬਾਹਰ ਖੜੇ ਆ ਮਾਮਲਾ ਇਹ ਆ ਸਰ ਮੈਂ 10 ਤਰੀਕ ਨੂੰ ਆਪਣੇ ਘਰੇ ਹਾਜ਼ਰ ਸੀਗਾ ਜੀ ਮੇਰੇ ਉੱਤੇ ਕੁਝ ਬੰਦਿਆਂ ਵੱਲੋਂ ਆਪਣੇ ਮੈਂ ਘਰ ਦੇ ਗੇਟ ਦੇ ਵਿੱਚ ਜਿੱਦਾਂ ਹੀ ਬਾਹਰ ਆਇਆ ਗਾਲਾਂ ਕੱਢਦੇ ਮੇਰੇ ਵੱਲੋਂ ਵੱਧ ਰਹੇ ਸਨ ਜਿੱਦਾਂ ਹੀ ਮੈਂ ਦੇਖਿਆ ਮੈਂ ਕਿ ਕੋਈ ਗੱਲਬਾਤ ਕਰਨਾ ਰਿਹਾ ਪਰ ਉਹਨਾਂ ਨੇ ਮੇਰੇ ਤੇ ਹਮਲਾ ਕਰ ਦਿੱਤਾ ਜਿੱਦਾਂ ਹੀ ਮੈਨੂੰ ਹਮਲਾ ਕੀਤਾ ਮੈਨੂੰ ਫੜ ਕੇ ਘੜੀਸਣਾ ਸ਼ੁਰੂ ਕਰ ਦਿੱਤਾ ਰੋਡ ਤੇ ਕੋਟਿਆ ਤੇ ਮੇਰੇ ਕੱਪੜੇ ਤੱਕ ਪਾੜ ਕੇ ਮੈਨੂੰ ਨੰਗਾ ਕਰ ਦਿੱਤਾ ਗਿਆ ਰੋਡ ਦੇ ਉੱਤੇ ਉਸ ਤੋਂ ਬਾਅਦ ਅਸੀਂ ਇੱਥੇ ਆਏ ਐ ਇਸੇ 110 ਨੰਬਰ ਮੁਕੱਦਮਾ ਦਰਜ ਹੋਇਆ ਜੀ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਦਰਜ ਹੋ ਗਿਆ ਮੁਕੱਦਮਾ ਚਲੋ ਜੀ ਉਹਨਾਂ ਨੂੰ 23 24 ਦਾ ਮੁਕੱਦਮਾ ਦਰਜ ਕਰਕੇ 23 ਦਾ ਮੁਕੱਦਮਾ ਦਰਜ ਕਰਕੇ ਬਾਕੀ ਗੈਂਗ ਬਾਹਰ ਕਰਕੇ ਇਕੱਠਾ ਕਰਕੇ ਉਹਨਾਂ ਨੇ ਪਰਚਾ ਦਰਜ ਕਰ ਦਿੱਤਾ ਉਸ ਤੋਂ ਬਾਅਦ ਮੈਨੂੰ ਪਤਾ ਲੱਗਦਾ ਜੀ 17 ਤਰੀਕ ਨੂੰ ਮੈਨੂੰ ਮੇਰੇ ਤੇ ਵੀ ਪਰਚਾ ਦਰਜ ਹੋ ਗਿਆ ਕੁੱਟਮਾਰ ਮੇਰੇ ਨਾਲ ਹੋਈ ਆ ਮੇਰੀ ਪਤਨੀ ਮੇਰੀ ਮੰਮੀ ਤੇ ਮੇਰੇ ਨਾਲ ਹੋਰ ਤਕਰੀਬਨ 7 5 6 ਜਾਣੇ ਜਿਹੜੇ ਛਡਾਉਂਦੇ ਸੀ ਉਹਨਾਂ ਤੇ ਵੀ ਪਰਚਾ ਦਰਜ ਕਰ ਦਿੱਤਾ ਚੌਂਕੀਆ ਚੌਂਕੀ ਵਾਲਿਆਂ ਵੱਲੋਂ ਹੁਣ ਜੇ ਅਸੀਂ ਐਸਚਓ ਸਾਹਿਬ ਕੋ ਜਾਨਦੇ ਆ ਤਾਂ ਉਹ ਇਹ ਗੱਲ ਕਹਿੰਦੇ ਵੀ ਪਰਚਾ ਗਲਤੀ ਨਾਲ ਹੋ ਗਿਆ ਆ ਵੀ ਅਸੀਂ ਕੈਨਸਲ ਕਰ ਦਵਾਂਗੇ ਪਰ ਕਦੋਂ ਕੈਨਸਲ ਹੋਊਗਾ ਮੈਂ ਤਾਂ ਇਹ ਚਾਹੁੰਦਾ ਮੈਨੂੰ ਮੈਂ ਇਨਸਾਫ ਦੀ ਮੰਗ ਕਰਦਾ ਕੁੱਟਮਾਰ ਵੀ ਮੇਰੇ ਨਾਲ ਹੋਈ ਆ ਉਸ ਤੋਂ ਬਾਅਦ ਮੇਰੇ ਤੇ ਹੀ ਪਰਚਾ ਦਰਜਾ ਕਰ ਦਿੱਤਾ ਜਦ ਕਿ ਮੇਰੀ ਮੰਮੀ ਉੱਥੇ ਮੌਕੇ ਤੇ ਮੌਜੂਦ ਵੀ ਨਹੀਂ ਸੀ ਸਾਡੇ ਮਗਰ ਹੁਣ ਦੇਖੋ ਸਾਰੇ ਐਨ ਐ ਸਰਪੰਚ ਆਏ ਆ ਖੜੇ ਆ ਸਾਡੇ ਜੇਕਰ ਮੈਂ ਸਹੀ ਆ ਤਾਂ ਹੀ ਮੇਰੇ ਮਗਰ ਆਏ ਆ ਦੁਨੀਆ ਠੀਕ ਹੈ ਜੀ ਇਸ ਕਰਕੇ ਅਸੀਂ ਇਹੀ ਚਾਹੁੰਦੇ ਆ ਵੀ ਸਾਡਾ ਇਨਸਾਫ ਕੀਤਾ ਜਾਵੇ ਜਿਹੜਾ ਮੇਰੇ ਤੇ ਪਰਚਾ ਦਿੱਤਾ ਗਿਆ ਝੂਠਾ ਉਹਨੂੰ ਕੈਨਸ ਇਹੀ ਅਸੀਂ ਅਸਾਂ ਤੋਂ ਮੰਗ ਕਰਦੇ ਆ ਸਰ ਮੇਰੇ ਉੱਤੇ ਹੈਗੀ ਆ ਜੀ ਸੇਵ ਕਰਾਸ ਦੀਆਂ ਧਾਰਾਵਾਂ ਮੈਂ ਕੱਲਾ ਹੀ ਸੀਗਾ ਲੜਨੇ ਵਾਲਾ ਵੀ ਕੱਲਾ ਹੀ ਸੀ ਮੈਂ ਮੈਂ ਕੱਲਾ ਹੀ ਬਚਿਆ ਉਹਨਾਂ ਤੋਂ ਤੇ ਉਹਨਾਂ ਨੇ ਸਾਰੀਆਂ ਸੇਮ ਧਾਰਾਵਾਂ ਮੇਰੇ ਤੇ ਲਾ ਦਿੱਤੀਆਂ ਕੈਨਸਲ ਕਰਨ ਦੀ ਮੰਗ ਕਰ ਰਹੇ ਹੁਣ ਅਸੀਂ ਮਰਚੇ ਦੇ ਕੈਨਸਲ ਕਰਨ ਦੀ ਮੰਗ ਕਰ ਜੀ ਜਿੰਦਰ ਦਾ ਸਰਪੰਚ ਆਏ ਨੇ ਤੇ ਹਾਂ ਜੀ ਹਾਂ ਜੀ ਹਾਂ ਜੀ ਤੁਹਾਡੇ ਨਾਲ ਕਿਹੜੇ ਸਰਪੰਚ ਸਾਰੇ ਹਾਂ ਜੀ ਹਾਂ ਜੀ ਸਰਪੰਚ ਮੇਰੇ ਨਾਲ ਨੇ ਜਿੰਦਰ ਦਾ ਕਿਹੜੇ ਕਿਹੜੇ ਆਪਣੇ ਜੀ ਪਟਿਆ ਦੀ 6 ਪੰਚਾਇਤਾਂ ਦੇ ਸਰਪੰਚ ਆ ਜੀ ਹਜੂਰੀ ਬਾ ਕਲੋਨੀ ਹੋ ਗਈ ਆਪਣੇ ਗਗਨਦੀਪ ਕਲੋਨੀ ਹੋ ਗਈ ਭਟੀਆਂ ਪਿੰਡ ਹੋ ਗਿਆ ਜੀ ਸਾਹਮਣੇ ਦੇਖਿਆ ਜੀ ਅਮਲਤਾਸ ਕਲੋਨੀ ਹੋ ਗਈ ਜੀ ਇਹ ਟੋਟਲੀ 6 ਸਰਪੰਚਾਂ ਨੇ ਆਪਣੀਆਂ ਮੋਹਰਾ ਲਾ ਕੇ ਨਾਲ ਸਾਰਿਆਂ ਨੇ ਜਾ ਕੇ ਸੀਪੀ ਸਾਹਿਬੇ ਦਰਖਾਸਤ ਦਿੱਤੀ ਸੀ ਕਿ ਇਹ ਦਰਖਾਸਤ ਮਾਰ ਕੋਈ ਉਸ ਤੋਂ ਬਾਅਦ ਕਹਿੰਦੇ ਉਹਨੂੰ ਬਦਲੀ ਕਰ ਦਿੱਤੀ ਜਾਊਂਗੀ ਲੇਕਿਨ 2 ਤਰੀਕ ਤੋਂ ਬਾਅਦ ਵੀ ਉਹਦੀ ਬਦਲੀ ਨਹੀਂ ਕੀਤੀ ਗਈ ਕਿਉਂਕਿ ਹੁਣ ਵੀ ਕੋਈ ਸਰਪੰਚ ਆਪਣਾ ਕੰਮ ਕਰਾਉਣਾ ਚਾਹੁੰਦਾ ਤੇ ਉਹ ਕਹਿੰਦੇ ਉਹ ਸਲੇਮੜਾਪਰੀ ਲੱਗਾ ਹੋਇਆ ਜਾ ਕੇ ਸਲੇਮੜਾਪਰੀ ਵਾਲਾ ਜਿੰਦਰ ਨਾਲ ਗੱਲ ਕਰੋ ਤਾਂ ਕੰਮ ਹੋਊਗਾ ਇੰਚਾਰਜ ਉਹੀ ਆ ਹੋਲੀ ਸੋਲੀ ਸਾਰੇ ਏਰੀਆ ਦਾ ਇੱਕ ਕਦੋ ਕਦੋ ਕਹਿੰਦੇ ਹਾਂ ਅੰਤੇ ਲ ਉਸ 10-12 ਸਾਲ ਤੋਂ ਲੱਗੇ ਹੀ ਇੱਥੇ ਹੋਏ ਆ ਜੀ ਸਾਹਮਣੇ ਉਹਨਾਂ ਦਾ ਘਰ ਆ ਪੀਰੂ ਮਹੱਲੇ ਸਾਹਮਣੇ ਸਲੇਮ ਡਾਪਰੀ ਥਾਣਾ ਵੈ ਇੱਥੇ ਉਹਨਾਂ ਨੇ ਸਾਰਾ ਜਿੰਨੀ ਉਹਦੀ ਡਿਊਟੀ ਆ ਇੱਥੇ ਹੀ ਰਹੀ ਆ ਇੱਥੋਂ ਇਹ ਜਾਂਦੇ ਆ ਕਿਤੇ ਕੋਈ ਬਾਲਾ ਪ੍ਰੈਸ਼ਰ ਪੈਂਦਾ ਵਾ ਕਿਤੇ 10 ਦਿਨ 15 ਦਿਨ ਵਾਸਤੇ ਸਾਈਡ ਤੇ ਹੁੰਦੇ ਆ ਦੁਬਾਰਾ ਫੇਰ ਸਲੇਮ ਡਾਪਰੀ ਆ ਜਾਂਦੇ ਆ ਚੌਂਕੀ ਬਣੀ ਇੱਥੇ ਇੰਚਾਰਜ ਲਾਤਾ ਹੁਣ ਇੱਥੇ ਰੋਲਾ ਪਿਆ ਦੁਬਾਰਾ ਸਲੇਮ ਡਾਪਰੀ ਰੱਖ ਲਿਆ ਉਹਨਾਂ ਨੂੰ ਲੈਨ ਹਾਜ਼ਰ ਹੋਣ ਦੇ ਬਾਵਜੂਦ ਵੀ ਅਖਬਾਰਾਂ 'ਚ ਖਬਰਾਂ ਲੱਗੀਆਂ ਜਾਂਦੀਆਂ ਦੋ ਦੇ ਦੋ ਤਰੀਕ ਦੇ ਲੈਨ ਹਾਜ਼ਰ ਹੋ ਅਖਬਾਰ 'ਚ ਖਬਰ ਲੱਗੀ ਸੀ 7 ਤਰੀਕ ਦੀ ਉਹਦੇ ਵਿੱਚ ਲੈਨ ਹਾਜ਼ਰ ਹੋਏ ਹੋਏ ਨੂੰ ਬੁਲਾ ਕੇ ਉੱਥੋਂ ਦੀ ਉਹਦੀ ਨਾਲ ਫੋਟੋ ਕਰਾਈ ਗਈ ਅਫਸਰਾ ਵੱਲੋਂ ਵੀ ਇਹਨੇ ਮਾਮਲਾ ਸੁਲਝਾਇਆ ਹੋਇਆ ਦੱਸੋ ਪੂਰੀ ਪੁਲਿਸ ਕੋਲ ਬੰਦਾ ਕੋਈ ਨਹੀਂ ਸੀਗਾ ਮਾਮਲਾ ਸੁਲਝਾਣ ਲਈ ਵੀ ਲੈਨ ਹਾਜ਼ਰ ਹੋਏ ਬੰਦੇ ਨੂੰ ਬੁਲਾ ਕੇ ਉਹਦੇ ਕੋਲੋਂ ਮਾਮਲਾ ਸੁਲਝਾਇਆ ਹੋਇਆ ਤੁਸੀਂ ਰੋਕ ਜਿਹੜੇ ਲਾ ਰਹੇ ਹੋ ਕੀ ਰੋਕ ਹੀ ਨੇ ਅरोप ਇਹੀ ਹੈ ਜੀ ਵੀ ਪ੍ਰਾਈਵੇਟ ਬੰਦੇ ਰੱਖੇ ਹੋਏ ਆ ਉਹਨਾਂ ਕੋਲ ਜੇ ਕੋਈ ਜਾਂਦਾ ਵਾ ਕਹਿੰਦੇ ਕੰਮ ਕਰਨਾ ਤਾਂ ਪ੍ਰਾਈਵੇਟ ਬੰਦੇ ਨਾਲ ਗੱਲ ਕਰੋ ਪ੍ਰਾਈਵੇਟ ਬੰਦੇ ਕੋਲ ਕੁੱਟਮਾਰ ਕਰਾਈ ਜਾਂਦੀ ਜਾਂ ਪ੍ਰਾਈਵੇਟ ਬੰਦੇ ਹੀ ਪੈਸਿਆਂ ਦੀ ਗੱਲ ਕਰਦੇ ਆ ਜੇ ਕੋਈ ਸਰਪੰਚ ਜਾਂਦੇ ਹਾਂਜੀ ਹਾਂਜੀ ਜੇ ਕੋਈ ਸਰਪੰਚ ਮੋਕੇ ਦਾ ਸਰਪੰਚ ਜਾਂਦਾ ਵਾ ਤਾਂ ਉਹਨੂੰ ਵੀ ਕੁਰਸੀ ਤੇ ਬਹਿਣ ਨਹੀਂ ਦਿੱਤਾ ਜਾਂਦਾ ਵੀ ਬਾਹਰ ਨਿਕਲੋ ਬਾਹਰ ਨਿਕਲ ਹੁਣ ਤੁਹਾਡੀ ਲਾਸਟ ਮੰਗ ਕੀ ਹੋ ਰਹੀ ਸਾਡੀ ਮੰਗ ਇਹੀ ਹੈ ਜੀ ਆਹ ਦੇਖੋ ਜੀ ਜੇ ਕੋਈ ਅਸਲਾ ਆਪਣਾ ਜੇ ਕੋਈ ਅਸਲਾ ਆਪਣਾ ਗੱਡੀ ਦੇ ਵਿੱਚ ਰੱਖਦਾ ਲਾਇਸੈਂਸੀ ਜੇ ਫੋਟੋ ਉਹਦੀ ਵਾਈਫ ਪਾ ਦਿੰਦੀ ਆ ਤਾਂ ਉਹ ਲਾਡੂ ਵਾਲਾ ਨੇ ਪਰਚਾ ਦਰਜ ਕਰ ਦਿੱਤਾ ਵੀ ਲੋ ਜੀ ਤੁਹਾਡੇ ਤੇ ਪਰਚਾ ਦਰਜ ਆ ਵੀ ਤੁਸੀਂ ਲਾਇਸੈਂਸੀ ਸੀਗਾ ਚਾਹੇ ਤੁਸੀਂ ਫੋਟੋ ਪਾ ਕੇ ਗਲਤ ਕੰਮ ਕਰ ਰਹੇ ਹੋ ਨੋਕਾ ਨੂੰ ਡਰਾ ਰਹੇ ਹੋ ਫੋਟੋ ਪਾਣੀ ਆ ਵੀ ਫੋਟੋ ਪਾਣੀ ਨਹੀਂ ਆ ਦੇਖੋ ਇਹ ਫੇਰ ਕਰ ਰਹੇ ਆ ਜੀ ਇਹ ਉਹਨਾਂ ਦੀ ਫੋਟੋ ਹੈ ਫੇਰ ਕਰ ਰਹੇ ਆ ਉਹ ਕਹਿੰਦੇ ਵੀ ਪੁਲਿਸ ਵੀ ਮੇਰੇ ਨਾਲ ਆ ਸਰਕਾਰ ਜਿਹੜੀ ਮਰਜ਼ੀ ਹੋਵੇ ਹਰੇਕ ਸਰਕਾਰ காங்கிரஸ் ਸਰਕਾਰ ਸੀ ਤਾਂ ਵੀ ਪੰਜ ਸਾਲ ਉਹਨਾਂ ਨੇ ਵਧੀਆ ਗੱਟੇ ਆ ਹੁਣ ਝਾੜੂ ਵਾਲਿਆਂ ਦੀ ਤਾਂ ਵੀ ਵਧੀਆ ਕਰ ਰਹੇ ਐ ਐਮਐਲਏ ਕੋਲ ਕਈ ਵਾਰ ਗਏ ਸਰਪੰਚ ਇਕੱਠੇ ਹੋ ਗਏ ਸੰਘੋਵਾਲ ਕੋਲ ਸੰਘੋਵਾਲ ਸਾਹਿਬ ਨੇ ਫੋਨ ਕੀਤਾ ਵੇ ਇਹਦੀ ਬਦਲੀ ਕਰੋ ਜੀ ਕਰ ਦਿੰਦੇ ਆ ਜੀ ਭੇਜ ਦਿੰਦੇ ਆ ਜੀ ਸਾਰੇ ਸਰਪੰਚ ਐਮਐਲਏ ਸਾਹਿਬ ਕੋ ਕਿੰਨੀ ਵਾਰ ਜਾਏ ਇੱਕ ਬੰਦਾ ਨਹੀਂ ਇਹਨਾਂ ਕੋਲ ਬਦਲ ਹੋ ਰਿਹਾ ਵੈ ਇਹ ਇਹ ਬੰਦੇ ਨੂੰ ਇੱਥੋਂ ਦੀ ਬਾਹਰ ਭੇਜ ਦਈਏ ਇਹ ਨਾ ਬਦਲੇ ਕਿ ਕੀ ਮੰਗ ਤੁਹਾਡੀ ਅੱਗੇ ਫੇਰ ਜੀ ਰੋਰ ਜਾਮ ਕਰਾਂਗੇ ਐਂਡਲੀ ਮੰਗ ਤਾਂ ਇਹੀ ਆ ਅੱਜ ਅਸੀਂ ਇਹੀ ਕਹਿੰਦੇ ਆ ਵੀ ਇਹਨੂੰ ਲੁਧਿਆਣੇ ਤੋਂ ਬਾਹਰ ਕੱਢਿਆ ਜਾਵੇ ਇਹ ਜ਼ਿਲ੍ਹਾ ਬਦਲੀ ਕੀਤੀ ਜਾਵੇ ਜੇ ਫੇਰ ਵੀ ਜ਼ਿਲ੍ਹਾ ਬਦਲੀ ਨਹੀਂ ਕੀਤੀ ਜਾਊਗੀ ਫਿਰ ਅਸੀਂ ਰੋਡ ਜਾਮ ਕਰਾਂਗੇ ਆ ਕਿਤੇ ਠੀਕ ਹੈ ਲਗੀ ਹੋਇਆ ਇਹੜਾ ਪੂਰੇ ਸਾਰੇ ਪਿੰਡਾਂ ਵਾਲੇ ਸਟੇਟ ਮੇਰੇ ਸੀਨੀਅਰ ਅਫਸਰ ਦੇਣਗੇ ਇਸ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੋ ਵੀ ਹੈਗਾ ਪੜਤਾਲ ਕਰਵਾ ਕੇ ਚੱਲ ਜੂਗਾ ਥੋੜਾ ਹਗਾਮਾ ਆਇਆ ਹੋਇਆ ਕੀ ਹੋਇਆ ਕਿਸੇ ਕੋਈ ਹਗਾਮਾ ਨਹੀਂ ਹੋਇਆ ਇਹਨਾਂ ਜੋ ਕੰਪਲੀਟ ਸੀ ਪਹਿਲਾਂ ਚੱਲ ਰਹੀ ਸੀ ਉਹ ਮਤਲਬ ਕਿ ਸੋਲਵ ਹੋ ਚੁੱਕੀ ਆ ਉਹਦੇ ਆਪ ਪਾਲਣਾ ਹੋ ਚੁੱਕੇ ਇਸ ਤੋਂ ਇਲਾਵਾ ਕੁਝ ਨਹੀਂ ਕਿਉਂਕਿ ਆਏ ਨੇ ਕਿ ਕਾਰਨ ਕੀ ਬਣਿਆ ਇਹ ਇਹਨਾਂ ਲੋਕਾਂ ਦਾ ਪੜਤਾਲ ਚੱਲਦੀ ਹੈ ਉਹ ਕਰ ਲੈਣੇ ਪਤਾ ਉਹਦਾ ਬਰੇ ਇਹ ਲੈ ਕੇ ਰੋਲਾ ਪਾ ਰਹੇ ਕੋਈ ਕੀ ਜਿਨਾ ਬਦਲੀ ਹੈ ਜੀ ਕੀ ਨਾਮ ਉਹਨਾਂ ਦਾ ਜਿੰਦਰ ਲਾਲ ਉਹਨਾਂ ਦੀ ਬਦਲੀ ਹੋ ਚੁੱਕੀ ਆ ਪਹਿਲਾਂ ਅੱਛਾ ਜੀ